ਕੁੜੀ ਦੀ ਗੱਲ 'ਚ ਦਮ ਤੇ ਹੈਗਾ। ਆ ਦੇਖਿਓ ਫਿਰ ਵੀਡੀਓ।
ਹਾਂਜੀ, ਜਦ ਝਾਕਾ ਪੈ ਜਾਂਦਾ ਏ ਇਹਨਾਂ ਕੁੜੀਆਂ ਨੂੰ ਹੋਰਾਂ ਦਾ, ਤਾਂ ਫੋਨ ਦੇ ਨੈੱਟ ਵੀ ਸਲੋ ਚੱਲਦੇ। ਉਹ ਬੰਦਾ ਕਿਵੇਂ ਕਰੇ ਯਕੀਨ ਇਹਨਾਂ ਤੇ? ਰੱਖ ਕੇ ਫੋਨ ਇੱਕ ਤੇ ਵਟਸਐਪ ਦੋ ਚੱਲਦੇ ਆ। ਕਿਉਂ?
ਕਿੰਨੇ ਜਣੇ ਸਹਿਮਤ ਆ ਫਿਰ ਇਸ ਗੱਲ ਨਾਲ? ਦੱਸਿਓ ਫਿਰ ਜਲਦੀ। ਜਿਹੜੀਆਂ ਔਰਤਾਂ ਆਪਣੇ ਪੇਕਿਆਂ ਦੀ ਸਿਫਤਾਂ ਕਰਦੀਆਂ ਨੇ ਤੇ ਆਪਣੇ ਸੋਹਰਿਆਂ ਦੀਆਂ ਚੀਜ਼ਾਂ ਉਹਨਾਂ ਨੂੰ ਚੰਗੀਆਂ ਨਹੀਂ ਨਾ ਲੱਗਦੀਆਂ, ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖ ਲੈਣ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਬੁੜ੍ਹੀਆਂ ਦੀ, ਜਿਹੜੀਆਂ ਸਾਰੀ ਜ਼ਿੰਦਗੀ ਮਾਪਿਆਂ ਦੀ ਤਾਰੀਫ਼ ਕਰਦੀਆਂ ਰਹਿੰਦੀਆਂ ਨੇ, ਉਹੀ ਘਰ ਚੰਗਾ ਐ, ਉੱਥੇ ਦੇ ਪੱਖੇ ਚੰਗੇ ਨੇ, ਉੱਥੇ ਦੇ ਏਸੀ ਚੰਗੇ ਨੇ, ਉੱਥੇ ਦੀ ਹਵਾ ਚੰਗੀ ਐ। ਤੁਹਾਡੇ ਮਾਪਿਆਂ ਦੇ ਘਰ ਹੀ ਸਾਰਾ ਕੁਝ ਚੰਗਾ ਐ, ਸਸੁਰਾਲ 'ਚ ਸਾਰਾ ਕੁਝ ਹੀ ਗੰਦਾ ਐ। ਚਾਰ ਦਿਨ ਮਾਪਿਆਂ ਘਰ ਰਹਿਣ ਚਲੇ ਜਾਓ, ਭਰਾਵਾਂ ਦੇ ਮੂੰਹ ਐਡੇ ਹੋ ਜਾਂਦੇ ਨੇ, ਭਰਜਾਈਆਂ ਦੇ ਤੇ ਪਹਿਲੇ ਹੀ ਟੇਢੇ ਹੁੰਦੇ ਨੇ। ਮਾਪੇ ਹਮੇਸ਼ਾ ਵਿਆਹ ਤੋਂ ਪਹਿਲੇ ਹੀ ਕੁੜੀਆਂ ਨੂੰ ਫੱਬਦੇ ਨੇ। ਜਦੋਂ ਵਿਆਹੀਆਂ ਜਾਂਦੀਆਂ ਨੇ, ਉਦੋਂ ਸੋਹਰਿਆਂ ਦੀਆਂ ਹੋ ਜਾਂਦੀਆਂ ਨੇ। ਜਿਹੜੇ ਤੁਹਾਨੂੰ ਵਿਆਹ ਲਿਆਏ ਨੇ ਨਾ, ਉਹ ਐਡੇ ਮਾੜੇ ਵੀ ਨਹੀਂ ਹੈ। ਉਹਨਾਂ ਨਾਲ ਬਣਾ ਕੇ ਰੱਖੋਗੀਆਂ ਤੇ ਤੁਹਾਨੂੰ ਚੰਗੇ ਲੱਗਣਗੇ। ਚਾਰ ਦਿਨ ਹੁਣ ਤੁਸੀਂ ਪਿੱਛੇ ਰਹਿਣ ਨਹੀਂ ਜਾ ਸਕਦੀਆਂ। ਤੁਸੀਂ ਜਿਹੜੀ ਗੱਲਬਾਤ ਸੋਚ ਕੇ ਜਾਓਗੇ, ਉਹ ਪਿੱਛੇ ਹੋਣੀ ਕੋਈ ਨਹੀਂ। ਹੁਣ ਭਰਜਾਈਆਂ ਆ ਗਈਆਂ ਨੇ, ਉਦੋਂ ਭਰਾ ਵਿਆਹੇ ਕੋਈ ਨਹੀਂ ਸੀ ਹੈ, ਉਦੋਂ ਇਸ ਵਾਸਤੇ ਤੁਹਾਡੀ ਹਕੂਮਤ ਚੱਲਦੀ ਸੀ। ਹੁਣ ਜਿਹੜੇ ਘਰ ਦੀ ਹਕੂਮਤ ਤੁਹਾਡੇ ਤੇ ਚੱਲਦੀ ਐ ਨਾ, ਰਾਣੀਆਂ ਮਹਾਰਾਣੀਆਂ ਆਪਣੇ ਬੰਦੇ ਦੇ ਘਰ ਦੀਆਂ ਬਣ ਕੇ ਬੈਠੀਆਂ ਹੋ। ਪਿੱਛੇ ਨਾ ਜਾਇਓ, ਭਰਜਾਈਆਂ ਦੇ ਨਾਲ ਟਾਕਰੇ ਹੋ ਗਏ ਤੇ ਪਿੱਛੇ ਜਿਹੜਾ ਚਾਰ ਦਿਨ ਜਾ ਕੇ ਰਹਿਣਾ ਜੇ, ਉਹ ਵੀ ਅਜ਼ਾਬ ਬਣ ਜਾਏਗਾ। ਇਸ ਲਈ ਜਿਹੜੇ ਵਿਆਹ ਲਿਆਏ ਨੇ ਨਾ, ਉਹਨਾਂ ਦੀਆਂ ਬਣ ਕੇ ਰਵੋ, ਉਸੇ ਘਰ ਨੂੰ ਹਜ਼ਮ ਕਰਨਾ ਸਿੱਖੋ।
ਦੇਖਿਆ, ਸੋਹਰੇ ਐਨੇ ਵੀ ਨਹੀਂ ਮਾੜੇ ਹੁੰਦੇ ਜਿੰਨੇ ਕਿ ਤੁਸੀਂ ਸਮਝਦੀਆਂ ਹੋ। ਇੱਕ ਵਾਰ ਉਹਨਾਂ ਨਾਲ ਪਿਆਰ ਪਾ ਕੇ ਤਾਂ ਦੇਖੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਰ, ਆਪਣੀ ਪਤਨੀ ਦੀ ਨਾ ਇੱਜ਼ਤ ਕਰਨੀ ਸਿੱਖ ਲਓ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ। ਆ ਦੇਖਿਓ।
ਆਂਢੀਆਂ ਗੁਆਂਢੀਆਂ ਨੂੰ ਤਮਾਸ਼ਾ ਵਿਖਾਣੀ ਏ, ਹੈਂ? ਕਿ ਮੇਰੇ ਸੱਟ ਲੱਗੀ ਏ।
ਅੱਛਾ, ਇੰਨੀ ਤੈਨੂੰ ਆਪਣੀ ਇੱਜ਼ਤ ਦਾ ਖਿਆਲ ਹੁੰਦਾ ਨਾ, ਤੇ ਹੱਥ ਹੀ ਨਾ ਚੱਕਦਾ।
ਦੇਖਿਆ?
ਕੂੜੇ ਤੋਂ ਚੁੱਕੀ ਹੋਈ ਨਹੀਂ ਸੀ ਮੈਂ, ਵਿਆਹੀ ਹੋਈ ਸੀ ਤੇਰੇ ਨਾਲ। ਸਮਝ ਲੱਗੀ? ਜੇ ਤੇਰੀ ਭੈਣ ਤੇ ਕੋਈ ਹੱਥ ਚੱਕੇ ਫੇਰ?
ਓ ਮੇਰੀ ਗੱਲ ਸੁਣ ਲਾ।
ਗੱਲ ਤੂੰ ਸੁਣ ਮੇਰੀ। ਬਹੁਤ ਚਲਾ ਲਈ ਤੂੰ ਆਪਣੀ।
ਓਏ ਹੋਏ।
ਤੈਨੂੰ 1% ਵੀ ਦੁੱਖ ਨਹੀਂ ਹੈਗਾ ਕਿ ਤੂੰ ਆਪਣੀ ਘਰ ਦੀ ਤੇ ਹੱਥ ਚੱਕਿਆ।
ਸਹੀ ਗੱਲ।
ਪੂਰੇ ਘਰ ਦੇ ਸਾਹਮਣੇ ਮੈਂ ਜਲੀਲ ਹੋਈ।
ਜਲੀਲ ਹੋ ਗਈ ਤੇ ਉੱਪਰ ਮਰਨ ਆ ਗਈ ਏਂ।
ਮਰਨ ਨਹੀਂ ਆਈ ਮੈਂ। ਇੱਕ ਕੁੜੀ ਨਾ ਵਿਆਹ ਕੇ ਇਸ ਕਰਕੇ ਆਪਣੇ ਸਹੁਰੇ ਘਰ ਆਂਦੀ ਐ ਕਿ ਉਹਦੀ ਸੱਧਰਾਂ ਤੇ ਚਾਵਾਂ ਨੂੰ ਪੂਰਾ ਕੀਤਾ ਜਾਵੇ।
ਸਹੀ ਗੱਲ।
ਉਹ ਸੱਧਰਾਂ ਚਾਵਾਂ ਨਹੀਂ ਪੂਰੀਆਂ ਕਰਨੀਆਂ, ਘੱਟੋ ਘੱਟ ਉੱਤੇ ਹੱਥ ਤੇ ਨਾ ਚੱਕਿਆ ਜਾਵੇ। ਪਰ ਤੂੰ ਤੇ ਆਪਣੀਆਂ ਸਾਰੀਆਂ ਹੱਦਾਂ ਭੁੱਲ ਗਿਆ। ਤੈਨੂੰ ਕੀ ਲੱਗਦਾ ਮੈਂ ਕਮਜ਼ੋਰ ਆਂ? ਇੱਕ ਔਰਤ ਸਿਰਫ ਆਪਣੇ ਘਰ ਵਾਲੇ ਤੇ ਤਾਂ ਨਹੀਂ ਹੱਥ ਚੱਕਦੀ ਜਾਂ ਬੋਲਦੀ ਕਿ ਉਹਦੀ ਇੱਜ਼ਤ ਸਾਰੇ ਟੱਬਰ 'ਚ ਬਣੀ ਰਵੇ।
ਓਏ ਹੋਏ।
ਤੇ ਬੰਦਾ ਸੋਚਦਾ ਆ ਕਿ ਜਨਾਨੀ ਤੇ ਜਦੋਂ ਮਰਜ਼ੀ ਹੱਥ ਚੱਕ ਦਿੱਤਾ ਜਾਵੇ। ਇਹੀ ਨੀਲ ਜੇ ਮੈਂ ਤੇਰੇ ਮੂੰਹ ਤੇ ਪਾਵਾਂ, ਕਿਹੋ ਜਿਹਾ ਲੱਗੇ?
ਓਏ।
ਦੱਸ, ਹੈਂ?
ਦੇਖਿਆ?
ਹੱਥ ਛੱਡ ਮੇਰਾ।
ਅੱਗੇ ਦੇਖਿਓ।
ਕੁੜੀ ਸਿਰਫ ਇਹ ਚੀਜ਼ ਤੋਂ ਚੁੱਪ ਰਹਿੰਦੀ ਆ ਕਿ ਜੇ ਪੇਕੇ ਗਈ ਤੇ ਪੇਕਿਆਂ ਦੀ ਬੇਇੱਜ਼ਤੀ।
ਓਏ ਹੋਏ।
ਲੋਕਾਂ ਨੇ ਉਹਨਾਂ ਨੂੰ ਨਹੀਂ ਜੀਣ ਦੇਣਾ। ਹਾਂ। ਤੇ ਜੇ ਸਹੁਰੇ ਆਂਢੀਆਂ ਗਵਾਂਢੀਆਂ ਨੂੰ ਪਤਾ ਲੱਗ ਗਿਆ ਤਾਂ ਵੀ ਨੂੰਹ ਦਾ ਕਸੂਰ।
ਕਿਆ ਬਾਤ।
ਮਤਲਬ ਹਰ ਜਗ੍ਹਾ ਕੁੜੀ ਹੀ ਇੱਜ਼ਤ ਬਚਾਏ, ਪੇਕਿਆਂ ਦੀ ਵੀ ਤੇ ਸਹੁਰਿਆਂ ਦੀ ਵੀ। ਸੋਚ, ਇਹੀ ਸੱਟ ਤੂੰ ਮੇਰੇ ਲਾਈ ਆ, ਸਾਰੇ ਸਾਹਮਣੇ ਮੈਂ ਤੇਰੇ ਸੱਟ ਲਾ ਦਿੰਦੀ, ਤੇਰੀ ਕੀ ਇੱਜ਼ਤ ਰਹਿੰਦੀ? ਮਤਲਬ ਮੈਂ ਉੱਥੇ ਵੀ ਤੇਰੀ ਇੱਜ਼ਤ ਰੱਖੀ। ਹਾਂ। ਤੇ ਤੂੰ ਮੇਰੀ ਕਿਸੇ ਪਾਸੇ ਇੱਜ਼ਤ ਨਹੀਂ ਰੱਖੀ। ਸਿਆਣਾ ਬਣ, ਜ਼ਿੰਦਗੀ ਤੂੰ ਮੇਰੇ ਨਾਲ ਕੱਟਣੀ ਏ, ਲੋਕਾਂ ਨਾਲ ਨਹੀਂ।
ਸਹੀ ਗੱਲ ਆ। ਦੇਖਿਆ, ਜੇ ਤੁਸੀਂ ਆਪਣੀ ਪਤਨੀ ਦੀ ਇੱਜ਼ਤ ਕਰੋਗੇ ਨਾ, ਤੇ ਮੈਂ ਕਹਿੰਦਾ ਇੱਕ ਕਾਮਯਾਬ ਇਨਸਾਨ ਬਣ ਜਾਓਗੇ। ਉਹ ਕਹਿੰਦੇ ਆ ਨਾ, ਹਰ ਕਾਮਯਾਬ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਆ। ਜੇ ਤੁਸੀਂ ਔਰਤ ਦੀ ਰਿਸਪੈਕਟ ਨਹੀਂ ਕਰੋਗੇ, ਇੱਜ਼ਤ ਨਹੀਂ ਕਰੋਗੇ, ਤੇ ਕੀ ਕਾਮਯਾਬ ਹੋਵੋਗੇ? ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਲੋਕ ਜਨਾਨੀਆਂ ਪਿੱਛੇ ਲੱਗ ਕੇ ਆਪਣੀਆਂ ਭੈਣਾਂ ਨੂੰ ਛੱਡ ਦਿੰਦੇ, ਉਹਨਾਂ ਨੂੰ ਬੁਲਾਣਾ ਛੱਡ ਦਿੰਦੇ ਆ ਨਾ, ਫਿਰ ਆਹ ਵੀਡੀਓ ਉਹਨਾਂ ਵਾਸਤੇ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਇਸ ਵੀਰ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਇਸ ਵੀਰ ਦੀ ਪੂਰੀ ਗੱਲਬਾਤ।
ਬਾਈ, ਬਹੁਤ ਸਾਰੇ ਬੰਦੇ ਤੁਸੀਂ ਇਹੋ ਜਿਹੇ ਦੇਖੇ ਹੋਣਗੇ ਜਿਹੜੇ ਕਿ ਆਪਦੀਆਂ ਘਰ ਵਾਲੀਆਂ ਪਿੱਛੇ ਲੱਗ ਕੇ, ਹਾਂ, ਆਪਦੀਆਂ ਸਕੀਆਂ ਭੈਣਾਂ ਨੂੰ ਛੱਡ ਜਾਂਦੇ ਆ, ਸਕੀਆਂ ਭੈਣਾਂ ਨਾਲ ਵਰਤਦੇ ਨਹੀਂਗੇ। ਹਾਂ। ਇੱਥੋਂ ਤੱਕ ਕਿ ਉਹਨਾਂ ਨੂੰ ਆਈਆਂ ਨੂੰ ਵੀ ਬੁਲਾਉਂਦੇ ਨਹੀਂ, ਪਾਣੀ ਦਾ ਗਲਾਸ ਨਹੀਂ ਪੁੱਛਦੇ।
ਓਏ ਹੋਏ।
ਰੱਖੜੀ ਤੱਕ ਨਹੀਂ ਬੰਨ੍ਹਾਉਂਦੇ ਉਹਨਾਂ ਵਿਚਾਰੀਆਂ ਤੋਂ। ਉਹ ਵਿਚਾਰੀਆਂ ਪੇਕੇ ਘਰ ਦੇ ਵਿੱਚ ਆ ਕੇ ਆਪਦੇ ਮਾਂ ਪਿਓ ਕੋਲੇ ਬਹਿ ਕੇ ਦੁੱਖ ਸੁੱਖ ਰੋ ਕੇ ਮੁੜ ਜਾਂਦੀਆਂ ਨੇ।
ਦੇਖਿਆ?
ਪਰ ਉਹ ਬੰਦੇ ਇਹ ਗੱਲ ਨਹੀਂ ਸੋਚਦੇ ਕਿ ਜਿਹੜੀ ਘਰ ਵਾਲੀ ਪਿੱਛੇ ਲੱਗ ਕੇ ਮੈਂ ਆਪਦੀਆਂ ਭੈਣਾਂ ਛੱਡੀ ਫਿਰਦਾ, ਕੀ ਉਸ ਘਰ ਵਾਲੀ ਨੇ ਆਪਦੀਆਂ ਭੈਣਾਂ ਨਾਲ ਵਰਤਣਾ ਛੱਡਿਆ?
ਆ ਸੁਣਿਓ।
ਹਾਂ। ਆਉਣਾ ਜਾਣਾ ਛੱਡਿਆ? ਕਦੇ ਨਹੀਂ।
ਕਦੇ ਨਹੀਂ।
ਜਿਹੜੀ ਔਰਤ ਹੁੰਦੀ ਹੈ ਨਾ ਬਈ, ਉਹ ਆਪਦੀਆਂ ਭੈਣਾਂ ਨੂੰ, ਆਪਦੇ ਭਰਾਵਾਂ ਨੂੰ ਕਦੇ ਨਹੀਂ ਛੱਡਦੀ।
ਸਹੀ ਗੱਲ।
ਜਿਹੜਾ ਮਰਦ ਹੁੰਦਾ, ਉਹ ਔਰਤ ਪਿੱਛੇ ਲੱਗ ਕੇ ਬਹੁਤ ਸਾਰੇ ਰਿਸ਼ਤਿਆਂ ਨੂੰ ਭੁੱਲ ਜਾਂਦਾ।
ਭੁੱਲ ਜਾਂਦਾ। ਦੇਖਿਆ, ਇੱਕ ਭੈਣ ਹੀ ਹੁੰਦੀ ਆ ਜਿਹੜੀ ਮਾਂ ਤੋਂ ਬਾਅਦ ਆਪਣੇ ਭਰਾਵਾਂ ਦਾ ਚੰਗੀ ਤਰ੍ਹਾਂ ਖਿਆਲ ਰੱਖ ਸਕਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਨਾ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇੱਕ ਚੀਜ਼ ਤਾਂ ਸਿੱਖਣ ਨੂੰ ਜ਼ਰੂਰ ਮਿਲੇਗੀ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ।
ਵੀਰੇ, ਮੇਰੀ ਨਾ ਕੋਈ ਕਦਰ ਨਹੀਂ ਕਰਦਾ, ਮੈਂ ਕੀ ਕਰਾਂ?
ਆ ਜਾ, ਤੈਨੂੰ ਮੈਂ ਦੱਸਦਾ ਤੇਰੀ ਲੋਕ ਕਦਰ ਕਿਉਂ ਨਹੀਂ ਕਰਦੇ।
ਅਖਬਾਰ ਲੈ ਲਓ ਭਾਈ, ਅਖਬਾਰ ਲੈ ਲਓ।
ਬਾਈ, ਆਹ ਇੱਕ ਅਖਬਾਰ ਕਿੰਨੇ ਦਾ ਵਾ?
ਬਾਈ ਜੀ, ਇਹ ਇੱਕ ਅਖਬਾਰ 10 ਰੁਪਏ ਦਾ।
ਹਾਂ। ਆਹ ਲਓ ਜੀ ਤੁਹਾਡੇ 10 ਰੁਪਏ।
ਰੱਦੀ ਵੇਚ ਲੋ, ਟੁੱਟਿਆ ਭੱਜਿਆ ਲੋਹਾ ਵੇਚ ਲੋ, ਪਲਾਸਟਿਕ ਵੇਚ ਲੋ।
ਓਏ ਹੋਏ।
ਓ ਨੂਰ, ਜਿਹੜਾ ਆਪਾਂ ਸਵੇਰੇ ਅਖਬਾਰ ਲਿਆ ਸੀ, ਜਲਦੀ ਜਲਦੀ ਚੱਕ ਕੇ ਲਿਆ, ਹੁਣ ਸ਼ਾਮ ਦਾ ਟਾਈਮ ਹੋ ਗਿਆ।
ਹਾਂ।
ਬਾਈ ਜੀ, ਆਹ ਅਸੀਂ ਅਖਬਾਰ ਵੇਚਣਾ, ਕਿੰਨੇ ਦਾ ਲਓਗੇ ਤੁਸੀਂ?
ਆ ਸੁਣਿਓ।
ਬਾਈ, ਜੇ ਰੱਦੀ ਅਖਬਾਰਾਂ ਦੀ ਹੈਗੀ ਆ ਤਾਂ 2 ਰੁਪਏ ਕਿਲੋ ਦੇ ਹਿਸਾਬ ਨਾਲ ਲੈ ਲੂੰਗਾ, ਕੱਲੇ ਅਖਬਾਰ ਦਾ ਕੋਈ ਮੁੱਲ ਨਹੀਂ।
ਚਲੋ ਕੋਈ ਨਾ ਬਾਈ, ਤੁਸੀਂ ਜਾ ਵੜੋ। ਪੁੱਤ, ਹੁਣ ਤੈਨੂੰ ਕੁਝ ਸਿੱਖਣ ਨੂੰ ਮਿਲਿਆ?
ਆ ਸੁਣਨ ਵਾਲੀ ਆ ਗੱਲ।
ਕੁਝ ਵੀ ਸਮਝ ਨਹੀਂ ਆਇਆ।
ਆਹ ਅਖਬਾਰ ਜਦੋਂ ਆਪਾਂ ਸਵੇਰੇ ਖਰੀਦਿਆ ਸੀ ਨਾ, ਤਾਂ ਇਹਦੀ ਕੀਮਤ 10 ਰੁਪਏ ਸੀ, ਕਿਉਂਕਿ ਉਦੋਂ ਉਹਦਾ ਸਮਾਂ ਸੀ।
ਓਏ।
ਹੁਣ ਇਹਦਾ ਸਮਾਂ ਲੰਘ ਚੁੱਕਿਆ ਵਾ, ਤਾਂ ਕਰਕੇ ਇਹਦੀ ਕੀਮਤ ਹੁਣ ਜ਼ੀਰੋ ਹੋ ਚੁੱਕੀ ਆ। ਇਸੇ ਤਰ੍ਹਾਂ ਹੀ ਇਨਸਾਨ ਆ, ਜਦੋਂ ਤਾਂ ਉਹਦੇ ਤੇ ਚੰਗਾ ਟਾਈਮ ਆ ਤਾਂ ਉਹਦੀ ਸਾਰੇ ਕਦਰ ਕਰਦੇ ਆ, ਜਦੋਂ ਉਹਦੇ ਤੇ ਮਾੜਾ ਟਾਈਮ ਆ ਜਾਂਦਾ ਤਾਂ ਉਹਦੀ ਕੋਈ ਕਦਰ ਨਹੀਂ ਕਰਦਾ, ਕਿਉਂਕਿ ਇੱਥੇ ਹਰ ਇੱਕ ਚੀਜ਼ ਦੀ ਕਦਰ ਸਮੇਂ ਦੇ ਹਿਸਾਬ ਨਾਲ ਹੁੰਦੀ ਆ।
ਦੇਖਿਆ, ਚੰਗੇ ਟਾਈਮ ਤੇ ਤੇ ਸਾਰੇ ਖੜ ਜਾਂਦੇ ਆ, ਪਰ ਮਾੜੇ ਟਾਈਮ ਤੇ ਵੀ ਕੋਈ ਕੋਈ ਖੜਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਛ ਕੁ ਨਨਾਣਾਂ ਨੂੰ ਨਾ ਆਦਤ ਹੁੰਦੀ ਆ ਆਪਣੀ ਭਾਬੀ ਦੀਆਂ ਹਰ ਚੀਜ਼ਾਂ 'ਚ ਕਮੀ ਕੱਢਣ ਦੀ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਭਾਬੀ, ਸਬਜ਼ੀ ਕਿੱਦਾਂ ਦੀ ਬਣਾਈ ਆ? ਮਾਸਾ ਸਵਾਦ ਨਹੀਂ ਆਉਣ ਡਿਆ ਰੋਟੀ ਖਾਣ ਦਾ।
ਦੇਖਿਆ?
ਮੈਂ ਕਿਹਾ ਇੱਕ ਹਫ਼ਤਾ ਹੋ ਗਿਆ, ਘਰ ਕਦੋਂ ਜਾਣਾ?
ਕੋਈ ਗੱਲ ਨਹੀਂ, ਚੱਲ ਜਾਂਦੇ ਆਂ 2-4 ਦਿਨ ਰੁਕ ਕੇ।
ਯਾਰ, ਤੈਨੂੰ ਚੰਗੀ ਤਰ੍ਹਾਂ ਪਤਾ ਆ, ਤੇਰੇ ਭਰਾ ਦੇ ਹਾਲਾਤ ਚੰਗੇ ਨਹੀਂ ਚੱਲਣ ਡੇ, ਤੂੰ ਹਜੇ ਵੀ 2-4 ਦਿਨ ਰੁਕਣਾ ਐ?
ਆਹੋ, ਮੈਨੂੰ ਪਤਾ ਐ ਸਾਰਾ।
ਸਹੀ ਗੱਲ ਆ।
ਮੈਨੂੰ ਦੱਸਣ ਦੀ ਲੋੜ ਨਹੀਂ।
ਅੱਛਾ, ਤੇ ਪਤਾ ਹੋਣ ਦੇ ਬਾਵਜੂਦ ਵੀ ਤੂੰ ਖਾਣ ਪੀਣ 'ਚ ਕਮੀਆਂ ਕੱਢੀ ਜਾਣ ਡਈ ਆ।
ਹਾਂ।
ਤੇ ਜੇ ਭਾਬੀ ਚੰਗਾ ਨਹੀਂ ਬਣਾਉਂਦੀ ਤਾਂ ਹੀ ਤੇ ਕਹਿਨੀ ਆ, ਨਹੀਂ ਤੇ ਮੈਨੂੰ ਕੀ ਲੋੜ ਪਈ ਫਾਲਤੂ ਬੋਲਣ ਦੀ।
ਇੱਕ ਮਿੰਟ, ਆਹ ਚੈੱਕ ਕਰੀਂ।
ਆ ਦੇਖਿਓ।
ਇਹ ਕੀ ਐ?
ਇਹ ਓਸੇ ਹੋਟਲ ਦਾ ਬਿੱਲ ਐ ਜਿੱਥੋਂ ਦੀ ਰੋਟੀ ਤੈਨੂੰ ਬੜੀ ਪਸੰਦ ਆ।
ਓਏ ਹੋਏ।
ਤੇ ਰੋਜ਼ ਤੇਰਾ ਭਰਾ ਓਸੇ ਹੋਟਲ ਤੋਂ ਰੋਟੀ ਲੈ ਕੇ ਆਉਂਦਾ ਵਾ। ਹਾਂ। ਪਰ ਤੈਨੂੰ ਕੀ, ਤੂੰ ਤੇ ਨਨਾਣ ਹੋਣ ਦਾ ਫਰਜ਼ ਪੂਰਾ ਕਰ।
ਦੇਖਿਆ?
ਕਮੀਆਂ ਹੀ ਕੱਢਣੀਆਂ।
ਦੇਖਿਆ, ਕੁਝ ਨਨਾਣਾਂ ਆਪਣੀ ਆਦਤ ਤੋਂ ਮਜਬੂਰ ਹੁੰਦੀਆਂ ਆ। ਉਹਨਾਂ ਨੇ ਆਪਣੀ ਭਾਬੀ ਦੇ ਹਰ ਕੰਮ ਦੇ ਵਿੱਚ ਕਮੀਆਂ ਕੱਢਣੀਆਂ ਹੀ ਹੁੰਦੀਆਂ ਆ, ਭਾਵੇਂ ਕੰਮ ਚੰਗਾ ਹੋਵੇ, ਭਾਵੇਂ ਮਾੜਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਇਹ ਵੀਡੀਓ ਸਭ ਤੋਂ ਸੋਹਣੀ ਆ ਤੇ ਇਹ ਵੀਡੀਓ ਭਰਾਵਾਂ ਭਰਾਵਾਂ ਦੀ ਆ ਤੇ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ ਤੇ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ।
कि पांच भाई थे, उसमें से छोटे भाई के घर की नीलामी होने जा रही थी।
हाँ।
जब बड़े भाई को पता चला तो तीन भाइयों को बुलाकर उन्होंने कहा कि आज पता है क्या हो रहा है?
हाँ।
छोटे के घर की नीलामी होने जा रही है।
ओए होए होए।
तीनों भाइयों ने कहा, हाँ, पता है हमें।
अच्छा।
गलत रास्ते चलेगा तो उसके नतीजे भी गलत ही निकलेंगे।
ਬਿਲਕੁਲ ਸਹੀ ਗੱਲ ਆ।
बड़े भाई ने कहा, वो गलत रास्ते नहीं चला, मुझे पता है। कुछ दुश्मनों ने मिलकर उसके धंधे को चौपट कर दिया और आज वो इस कगार पर है कि उसके घर की नीलामी हो रही है।
ਬਹੁਤ ਗਲਤ ਹੈ।
अगर तुमको आना है तो आ जाओ, मैं तो जा रहा हूँ, मैं अपने बाप की इज्जत को नीलाम होते हुए नहीं देख सकता।
क्या बात है।
भले ही मेरे पास पैसे कम है, मैं सब कुछ अपना दाव पे लगा दूंगा।
हाँ।
जब तीनों भाइयों का भी खून खौल उठा और चारों भाई मिलकर छोटे के पास पहुंच गए। छोटा अपना घर खाली करने की तैयारी कर रहा था। जैसे ही भाई आते दिखे तो छोटे के आंख के आंसू नहीं रुके।
ਆ ਸੁਣਨ ਵਾਲੀ ਗੱਲ ਆ।
और वो दौड़कर अपने भाइयों के गले लग गया।
ਓਏ ਹੋਏ ਹੋਏ।
और छोटी बहू उधर खड़ी खड़ी रो रही थी। जैसे ही उसने जेठ जी के पैर छुए तो उसके आंसू गिरे, तो जेठ जी ने बोला, मुझे ये आंसू तकलीफ दे रहे हैं, रो मत, मैं आ गया हूं ना, अब कुछ नहीं होगा।
ਹਾਏ ਹਾਏ।
और फिर पांचों भाई मिलकर बैंक गए और पूरी कर्ज की रकम चुका दी। तो अपने तो अपने होते हैं।
ਸਹੀ ਗੱਲ ਆ। ਦੇਖਿਆ, ਜਿੱਥੇ ਆਪਣੇ ਖੜ੍ਹ ਜਾਂਦੇ ਆ ਨਾ, ਉੱਥੇ ਬੇਗਾਨਾ ਨਹੀਂ ਕਦੇ ਵੀ ਖੜ੍ਹਦਾ। ਨਾਲੇ ਪੰਜੇ ਉਂਗਲਾਂ ਜਦੋਂ ਆਪਸ ਵਿੱਚ ਇਕੱਠੀਆਂ ਹੋ ਜਾਂਦੀਆਂ ਨਾ, ਤੇ ਉਹ ਇੱਕ ਮੁੱਕਾ ਬਣ ਜਾਂਦਾ ਆ। ਤੇ ਜਦੋਂ ਮੁੱਕਾ ਵੱਜਦਾ ਨਾ ਸਾਹਮਣੇ ਵਾਲੇ ਦੇ, ਫਿਰ ਬੰਦਾ ਉੱਠਦਾ ਨਹੀਂ ਆ, ਉੱਡ ਜਾਂਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।